ਆਹ ਦੇਖੋ ਜੀ, ਕਰੋਨਾ ਮਹਾਮਾਰੀ ਦੇ ਨਤੀਜੇ ਆਣੇ ਸ਼ੁਰੂ ਹੋ ਗਏ ਨੇ। ਇਹ ਇੱਕ ਮਾਤਾ ਜੀ ਨੇ ਜਿਨ੍ਹਾਂ ਨੂੰ ਕਿ ਇਹਨਾਂ ਦੇ ਬੱਚਿਆਂ ਨੇ ਘਰੋਂ ਬਾਹਰ ਕੱਢਤਾ ਤੇ ਆਹ ਪਿਆ ਜੀ ਇਹਨਾਂ ਦਾ ਬੈਗ, ਇੱਧਰ ਦਿਖਾਓ। ਔਰ ਇਸ ਵਕਤ ਵੱਜੇ ਹੋਏ ਨੇ ਜੀ ਰਾਤ ਦੇ ਦਸ ਤੇ ਪੂਰੇ ਸ਼ਹਿਰ ਦੇ ਵਿੱਚ ਕਰਫਿਊ ਲੱਗਿਆ ਹੋਇਆ ਤੇ ਅਸੀਂ ਇਹਨਾਂ ਵਾਸਤੇ ਸਪੈਸ਼ਲ ਇੱਥੇ ਢਾਬਾ ਆਪਣਾ ਖੁਲਵਾ ਕੇ ਇਹਨਾਂ ਨੂੰ ਖਾਣਾ ਖਵਾ ਰਹੇ ਹਾਂ। ਔਰ ਇਹ ਮਾਤਾ ਜੀ ਨੇ ਜੀ ਜੋ ਕਿ ਬਿਸ਼ਨਪੁਰੇ ਦੇ ਵਿੱਚ ਇਹ ਗੁਰਦੁਆਰੇ ਦੇ ਆਪਣਾ ਬਾਹਰ ਬੈਠ ਕੇ ਰੋ ਰਹੇ ਸੀਗੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਜੀ, ਇਹ ਬੋਲਣ ਦੇ ਵਿੱਚ ਸਮਰੱਥ ਨੇ ਔਰ ਇਹ ਗੂੰਗੇ ਨੇ। ਭੈਣ ਜੀ, ਮੈਨੂੰ ਇੱਕ ਗੱਲ ਦੱਸੋ, ਇਹ ਇਹ ਜਿੱਥੋਂ ਤੁਹਾਨੂੰ ਮਿਲੇ ਨੇ, ਇਹ ਤੁਹਾਨੂੰ ਕਿੱਥੇ ਮਿਲਿਆ? ਗੁਰਦੁਆਰੇ?
ये गुरुद्वारे के पास रो रही थी।
रो रही थी?
हाँ जी।
अच्छा, अपना अता पता बताने में असमर्थ थी ये हैं?
हाँ, ये ऐसे ऐसे हाथ मार रही है, हमारे कोई समझ में नहीं आई।
कोई समझ में नहीं आई।
हाँ, हम घूमने वास्ते निकले थे।
ਘੁੰਮਣੇ ਵਾਸਤੇ।
हाँ।
ਉਸ ਤੋਂ ਬਾਅਦ ਚੋਂ ਜੀ ਇਹ ਲੈ ਕੇ ਆਏ ਨੇ ਜੀ ਸਾਡੇ ਕੋਲ ਤੇ ਹੁਣ ਸਾਡੀ ਗੱਲ ਹੋਈ ਹੈ ਜੀ ਕਰਨਾਲ ਆਪਣਾ ਆਸ਼ਿਆਨਾ ਆਸ਼ਰਮ, ਜਿੱਥੇ ਕਿ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਨੇ ਔਰ ਉਹ ਲੋਕ ਹੈ ਵੀ ਬੜੇ ਅੱਛੇ ਨੇ ਔਰ ਘੱਟ ਤੋਂ ਘੱਟ ਵੀ ਜੀ ਢਾਈ ਤਿੰਨ ਸੌ ਲੋਕ ਉਹਨਾਂ ਨੇ ਇਸ ਤਰੀਕੇ ਦੇ ਸੰਭਾਲੇ ਹੋਏ ਨੇ। ਔਰ ਇਸ ਵਕਤ ਜੀ ਇਹ ਸਾਡੇ ਨਾਲ ਸਾਡੇ ਇੱਧਰ ਦੇ ਆ ਬਿਸ਼ਨਪੁਰੇ ਦੇ ਐਮਸੀ ਸਾਹਿਬ ਨੇ, ਪ੍ਰੀਤ ਕਲੋਨੀ ਦੇ ਤੇ ਬੇਦੀ ਸਾਹਿਬ ਨੇ, ਸਾਰੇ ਸਾਡੇ ਸਮਾਜ ਸੇਵਕ ਸਾਡੇ ਨਾਲ ਨੇ ਜੀ। ਔਰ ਅਸੀਂ ਇਹਨਾਂ ਨੂੰ ਖਾਣਾ ਵਗੈਰਾ ਖਵਾ ਕੇ ਹੁਣੇ ਹੀ ਅਸੀਂ ਇਹਨਾਂ ਨੂੰ ਉੱਥੇ ਭੇਜ ਰਹੇ ਹਾਂ ਜੀ ਕਰਨਾਲ। ਔਰ ਸਾਡੀ ਉਹਨਾਂ ਦੇ ਨਾਲ ਗੱਲ ਹੋ ਚੁੱਕੀ ਹੈ। ਉਹਨਾਂ ਨੇ ਕਿਹਾ ਵੀ ਸਾਨੂੰ ਇੱਕ ਐਪਲੀਕੇਸ਼ਨ ਦੇ ਉੱਤੇ ਸਾਰਿਆਂ ਦੇ ਸਾਈਨ ਕਰਕੇ ਤੁਸੀਂ ਭੇਜ ਦਿਓ ਤੇ ਅਸੀਂ ਇਹਨਾਂ ਨੂੰ ਸੰਭਾਲ ਲਾਂਗੇ। ਸੋ ਇਸ ਕਰੋਨਾ ਦੀ ਮਹਾਮਾਰੀ ਨੇ ਤਾਂ ਖੈਰ ਆਪਣਾ ਚਲੇ ਜਾਣਾ ਆ। ਸੋ ਜਿੰਨੇ ਵੀ ਬੱਚੇ ਨੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਮਾਂ-ਬਾਪ ਨੂੰ ਸੰਭਾਲ ਕੇ ਰੱਖੋ। ਕਹਿੰਦੇ ਰੱਬ ਰੁੱਸ ਜਾਵੇ ਬਾਦਸ਼ਾਹੀਆਂ ਰੁੱਸ ਜਾਂਦੀਆਂ, ਗੁਰੂ ਰੁੱਸ ਜਾਵੇ ਵਡਿਆਈਆਂ ਰੁੱਸ ਜਾਂਦੀਆਂ, ਮਾਪੇ ਰੁੱਸ ਜਾਣ ਤੇ ਖੁਦਾਈਆਂ ਰੁੱਸ ਜਾਂਦੀਆਂ, ਮਾਪਿਆਂ ਦਾ ਦਿਲ ਨਾ ਦੁਖਾਇਓ ਸੋਹਣਿਓ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ। ਇੱਕ ਵਾਰੀ ਇਹਨਾਂ ਦੀ ਜੀ ਆਪਣੇ ਚੰਗੀ ਤਰ੍ਹਾਂ ਸ਼ਕਲ ਦੇਖ ਲਓ ਜੀ। ਜੇ ਇਹਨਾਂ ਨੂੰ ਕੋਈ ਜਾਣਦਾ ਆ, ਪਛਾਣਦਾ ਆ ਤੇ ਸਾਡੇ ਸੇਠੀ ਢਾਬਾ ਤੇ ਆ ਕੇ ਤੁਸੀਂ ਕੰਟੈਕਟ ਕਰ ਲੈਣਾ, ਅਸੀਂ ਤੁਹਾਨੂੰ ਉਹਨੂੰ ਆਪਣਾ ਉੱਥੇ ਪਹੁੰਚਾ ਦਿਆਂਗੇ ਕਰਨਾਲ। ਜੈ ਹਿੰਦ।